ਕਤੋਂ ਜੋ ਡਿੱਗਿਆ ਤੇ ਸਿਰ 파ੜ ਗਿਆ ਤੇ ਟਾਂਕੇ ਲੱਗੇ ਹੋਇਆ ਉਹ ਬੰਦਾ ਹੋ ਸਕਦਾ ਨਾ ਬਚੇ ਉਹ ਤਿੰਨ ਚਾਰ ਜੁਆਕਾਂ ਦਾ ਪਿਆ ਹੋਇਆ ਇਕੱਲਾ ਕਮਾਉਣ ਵਾਲਾ ਜੀ ਜੀ ਦੀਆਂ ਕਿਧੀਆਂ ਦੁਕਾਨਾਂ ਤੇ ਬੰਦ ਕਰਾਇੰਗਾ ਡੋਰ ਮਤਲਬ ਤੁਹਾਡੀ ਜਿਹੜੇ ਬੰਦੇ ਤੂੰ ਮਤਲਬ ਤੁਹਾਡੀ ਵਿਖਦੀ ਜਿਹਨੇਗਾ ਡੋਰ ਤੂੰ ਛੇ ਕਰ ਲੈ ਲੈ ਕੇ ਐਸ.ਐਮ. ਸਾਹਮਣੇ ਨਾਲ ਤੋਂ ਸਾਰੇ ਸ਼ਹਿਰ ਦੇ ਡੋਰਾ ਬੰਦ ਕਰਾ ਮੈਂ ਸਾਰਿਆਂ ਨੂੰ ਇੱਕ ਬੰਦਾ ਚੱਕ ਲਿਆ 7 ਬੰਦੇ ਡੋਰਾ ਵਿੱਚ ਹੀ ਜਾਂਦੇ ਐ ਐਮ.ਐਲ.ਏ. ਸਾਹਿਬ ਮੈਨੂੰ ਨਾਂ ਦੇਓ ਉਹਨਾਂ ਦੇ ਜੇ ਤੁਹਾਨੂੰ ਪਤਾ ਨਾ ਜੇ ਤੁਹਾਨੂੰ ਪਤਾ ਵਿਖਦੀ ਹੈ ਤਾਂ ਮੈਨੂੰ ਨਾਂ ਦੇ ਦੇ ਉਹਨਾਂ ਦੇ ਕਿੱਥੋਂ ਲੈ ਕੇ ਆਉਂਦੇ ਡੋਰ ਤੁਸੀਂ ਇੱਕ ਬੰਦੇ ਨੂੰ ਚੱਕ ਕੇ ਯਾਰ ਮੇਰੇ ਨਾਲ ਹੁਣ ਤੂੰ ਬੜਾ ਉੱਚੀ ਨਹੀਂ ਵੀ ਗੱਲਾਂ ਕਰ ਤੂੰ ਹੁਣ ਪਹਿਲੇ ਸਾਹਿਬ ਐ ਕਰੇ ਕਿ ਨਹੀਂ ਵੇਚਨੇਗੀ ਐਮਐਲਏ ਸਾਹਿਬ ਜਿਹੜਾ ਜੁਲੀ ਬੇਤਰਾ ਗੋਲ ਕਰਾਮਾ ਪ੍ਰਧਾਨਕੋਟ ਸਾਈਡ ਦਾ ਐਮਐਲਏ ਸਾਹਿਬ ਉੱਚੀ ਬੋਲਣਾ ਤੁਸੀਂ ਸ਼ੁਰੂ ਕੀਤਾ ਪਹਿਲ ਮੈਂ ਨਹੀਂ ਕੀਤੀ ਮੇਰੀ ਇੱਕ ਬੇਨਤੀ ਸੁਣ ਲਓ ਮੈਂ ਹੁਣ ਹੁਣ ਚੁੱਪ ਕਰਕੇ ਸਾਡੇ ਮੈਂ ਤੇਰੀ ਕੋਈ ਬੇਨਤੀ ਨਹੀਂ ਸੁਣੀ ਚੁੱਪ ਕਰਕੇ ਸਾਡੇ ਦੋਨੇ ਬੰਦੇ ਘਰੇ ਭੇਜ ਦੇ ਪਾਸੇ ਮੈਂ ਤੁਹਾਨੂੰ ਰਿਕਵੈਸਟ ਕਰਦਾ ਇਹ ਗੱਲ ਕਰਨੀ ਤੂੰ ਮੇਰੇ ਕੋਲ ਇੱਥੇ ਦਫਤਰ ਜਾ ਕੇ ਕਰਨੀ ਆ ਕੇ ਤੁਸੀਂ ਇੱਕ ਗੱਲ ਦੱਸੋ ਤੁਸੀਂ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਹੋ ਕਦੇ ਪੁਲਿਸ ਪ੍ਰਸ਼ਾਸਨ ਨੇ ਤੁਹਾਡੇ ਕਿਸੇ ਕੰਮ 'ਚ ਦਖਲ ਫੇਰ ਸਰ ਸਾਨੂੰ ਵੀ ਨਾ ਸਿਖਾਓ ਐਮ ਐਲ اے ਸਾਹਿਬ ਸਾਨੂੰ ਵੀ ਨਾ ਸਿਖਾਓ ਤੁਸੀਂ ਸਾਨੂੰ ਕਾਨੂੰਨ ਨਹੀਂ ਤੁਸੀਂ ਕਾਨੂੰਨ ਨਹੀਂ ਸਿਖਾ ਸਕਦੇ ਐਮ ਐਲ اے ਸਾਹਿਬ ਐਮ ਐਲ اے ਸਾਹਿਬ